ਬਾਰਾਂ ਮਈ ਦੋ ਹਜ਼ਾਰ ਪੱਚੀ, ਜਦੋਂ ਭਾਰਤ ਅਤੇ ਪਾਕਿਸਤਾਨ ਜੰਗ ਦੇ ਆਸਾਰ ਬਣੇ ਹੋਏ ਸੀ, ਦੇਸ਼ ਵਾਸੀਆਂ ਨੂੰ ਇਕਜੁੱਟ ਹੋ ਕੇ ਫੌਜ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਸੀ ਅਤੇ ਫੌਜ ਨੂੰ ਵੀ ਦੇਸ਼ ਵਾਸੀਆਂ ਦੇ ਸਹਿਯੋਗ ਦੀ ਲੋੜ ਸੀ। ਉਸ ਵੇਲੇ ਮੱਧ ਪ੍ਰਦੇਸ਼ ਤੋਂ ਭਾਜਪਾ ਦੇ ਇੱਕ ਮੰਤਰੀ ਵਿਜੇ ਸ਼ਾਹ ਵੱਲੋਂ ਫੌਜ ਦੀ ਕਰਨਲ Sofia Qureshi ਬਾਰੇ ਇੱਕ ਬਹੁਤ ਘਟੀਆ ਦਰਜੇ ਦੀ ਬਿਆਨਬਾਜ਼ੀ ਕੀਤੀ ਗਈ। ਇੱਕ ਸਰਕਾਰੀ ਸਮਾਗਮ ਵਿੱਚ ਬੋਲਦੇ ਹੋਏ ਵਿਜੇ ਸ਼ਾਹ ਨੇ ਕਿਹਾ ਕਿ ਮੋਦੀ ਜੀ ਨੇ ਪਹਿਲਗਾਮ ਅਟੈਕ ਦਾ ਅੱਤਵਾਦੀਆਂ ਤੋਂ ਬਦਲਾ ਲੈਣ ਲਈ ਅੱਤਵਾਦੀਆਂ ਦੀ ਹੀ ਭੈਣ ਨੂੰ ਭੇਜਿਆ, ਅੱਤਵਾਦੀਆਂ ਨੂੰ ਮਾਰਨ ਲਈ ਉਹਨਾਂ ਦੇ ਸਮਾਜ ਦੀ ਹੀ ਭੈਣ ਨੂੰ ਭੇਜਿਆ। ਉਹਨਾਂ ਦੇ ਹੀ ਸਮਾਜ ਦੀ ਭੈਣ, ਮਤਲਬ ਮੁਸਲਮਾਨ ਹੋਣ ਕਰਕੇ, ਸਿਰਫ ਮੁਸਲਮਾਨ ਹੋਣ ਕਰਕੇ Sofia Qureshi ਨੂੰ ਅੱਤਵਾਦੀਆਂ ਦੀ ਭੈਣ ਦੱਸ ਦਿੱਤਾ। ਮੰਤਰੀ ਸਾਹਿਬ ਨੂੰ ਬੋਲਣ ਲੱਗਿਆ ਏਡੇ ਵੱਡੇ ਅਫਸਰ ਦਾ ਅਹੁਦਾ ਭਾਵੇਂ ਯਾਦ ਨਾ ਹੋਵੇ, ਪਰ ਧਰਮ ਚੰਗੀ ਤਰ੍ਹਾਂ ਯਾਦ ਸੀ। ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਇਹ ਬਿਆਨ ਉਦੋਂ ਦਿੱਤਾ ਗਿਆ ਜਦੋਂ ਦੇਸ਼ ਇਕਜੁੱਟ ਸੀ। ਨੈਸ਼ਨਲ ਮੀਡੀਆ ਦੇ ਨਾਲ ਸੋਸ਼ਲ ਮੀਡੀਆ ਵੀ ਸਰਕਾਰ ਦਾ ਸਾਥ ਦੇ ਰਿਹਾ ਸੀ। ਇੱਥੋਂ ਤੱਕ ਕਿ ਵਿਰੋਧੀ ਪਾਰਟੀਆਂ ਵੀ ਰਾਜਨੀਤੀ ਛੱਡ ਕੇ ਸਰਕਾਰ ਦਾ ਸਾਥ ਦੇ ਰਹੀਆਂ ਸੀ। ਉਸ ਮੌਕੇ ਇਸ ਮੰਤਰੀ ਵੱਲੋਂ ਦੇਸ਼ ਨੂੰ ਧਰਮਾਂ ਵਿੱਚ ਤੋੜਨ ਵਾਲਾ ਅਤੇ ਫੌਜ ਦਾ ਹੌਸਲਾ ਘਟਾਉਣ ਵਾਲਾ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ। ਬਾਰਾਂ ਮਈ ਨੂੰ ਇਹ ਬਿਆਨ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਦਿਨ ਪੂਰੇ ਦੇਸ਼ ਵਿੱਚ ਇਹ ਬਿਆਨ ਵਾਇਰਲ ਹੁੰਦਾ ਅਤੇ ਪੂਰੇ ਦੇਸ਼ ਵਿੱਚ ਇਸ ਬਿਆਨ ਦੀ ਆਲੋਚਨਾ ਕੀਤੀ ਜਾਂਦੀ, ਪਰੰਤੂ bjp ਨੇ ਆਪਣੇ ਮੰਤਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅਖੀਰ ਦੋ ਦਿਨ ਬਾਅਦ madhyapradesh high court ਨੇ ਦਖਲ ਦਿੱਤਾ ਅਤੇ madhyapradesh police ਨੂੰ ਇਸ ਮੰਤਰੀ ਦੇ ਖਿਲਾਫ ਕਾਰਵਾਈ ਕਰਨ ਦੇ ਸਖਤ ਆਦੇਸ਼ ਦਿੱਤੇ। ਹਾਲਾਂਕਿ ਉਸ ਸਮੇਂ ਮੰਤਰੀ ਨੇ ਮਾਫੀ ਮੰਗ ਲਈ ਸੀ, ਪਰੰਤੂ ਹਾਈ ਕੋਰਟ ਨੇ ਕਿਹਾ ਕਿ ਇਹ, ਇਹ ਅਪਰਾਧ ਮਾਫ ਕਰਨ ਯੋਗ ਨਹੀਂ ਹੈ। ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ madhyapradesh ਦੀ ਪੁਲਿਸ ਵੀ ਮੰਤਰੀ ਨੂੰ ਬਚਾਉਣ ਵਿੱਚ ਜੁਟ ਗਈ। madhyapradesh ਦੀ bjp ਦੀ ਪੁਲਿਸ ਵੀ ਜਿਹੜੀ ਮੰਤਰੀ ਨੂੰ ਬਚਾਉਣ ਲਈ ਅੱਗੇ ਆਈ। ਹਾਈ ਕੋਰਟ ਵੱਲੋਂ ਦੱਸੀਆਂ ਗਈਆਂ ਧਾਰਾਵਾਂ ਲਾ ਕੇ ਐਫ ਆਈ ਆਰ ਤਾਂ ਦਰਜ ਕਰ ਦਿੱਤੀ, ਪਰੰਤੂ ਐਫ ਆਈ ਆਰ ਦਾ ਜੋ ਕੰਟੈਂਟ ਸੀ ਜਾਂ ਕਹਿ ਲਵੋ ਜੋ ਸਟੋਰੀ ਤਿਆਰ ਕੀਤੀ ਗਈ, ਉਸ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਉੱਪਰਲੀ ਅਦਾਲਤ ਵਿੱਚ, ਸੁਪਰੀਮ ਕੋਰਟ ਵਿੱਚ ਮੰਤਰੀ ਦਾ ਬਚਾਅ ਹੋ ਸਕੇ। ਇਹ ਸਭ ਦੇਖ ਕੇ ਹਾਈ ਕੋਰਟ ਨੇ madhyapradesh police ਨੂੰ ਵੀ ਝਾੜਿਆ ਅਤੇ ਮੰਤਰੀ ਦੀ ਬਿਆਨਬਾਜ਼ੀ ਨੂੰ, ਪੂਰੀ ਬਿਆਨਬਾਜ਼ੀ ਨੂੰ ਐਫ ਆਈ ਆਰ ਵਿੱਚ ਦਰਜ ਕਰਨ ਲਈ ਕਿਹਾ। ਇੱਥੇ ਇੱਕ ਗੱਲ ਹੋਰ ਇੰਟਰਸਟਿੰਗ ਸਾਹਮਣੇ ਆਈ। madhyapradesh police ਵੱਲੋਂ ਇਸ ਐਫ ਆਈ ਆਰ ਵਿੱਚ ਮੰਤਰੀ ਦੇ ਨਾਮ ਅੱਗੇ ਸ਼੍ਰੀ ਸ਼ਬਦ ਲਗਾਇਆ ਗਿਆ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੁਲਿਸ ਉੱਤੇ ਵੀ ਕਿੰਨਾ ਦਬਾਅ ਹੋਵੇਗਾ, ਇੱਕ ਅਪਰਾਧੀ ਦੇ ਨਾਮ ਅੱਗੇ ਸ਼੍ਰੀ ਸ਼ਬਦ ਪੁਲਿਸ ਨੂੰ ਲਗਾਉਣਾ ਪੈ ਰਿਹਾ।
ਚੌਦਾਂ ਮਈ ਨੂੰ ਇਹ ਐਫ ਆਈ ਆਰ ਦਰਜ ਕੀਤੀ ਜਾਂਦੀ ਅਤੇ ਅਗਲੇ ਦਿਨ ਪੰਦਰਾਂ ਮਈ ਨੂੰ ਵਿਜੇ ਸ਼ਾਹ ਵੱਲੋਂ ਸੁਪਰੀਮ ਕੋਰਟ ਵਿੱਚ ਇਸ ਐਫ ਆਈ ਆਰ 'ਤੇ ਰੋਕ ਲਗਾਉਣ ਲਈ ਅਪੀਲ ਕੀਤੀ ਜਾਂਦੀ। ਸੁਪਰੀਮ ਕੋਰਟ ਨੇ ਅਪੀਲ ਤਾਂ ਖਾਰਜ ਕਰਨੀ ਹੀ ਸੀ ਤੇ ਕਰ ਵੀ ਦਿੱਤੀ, ਨਾਲ ਹੀ ਵਿਜੇ ਸ਼ਾਹ ਨੂੰ ਸਵਾਲ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਦੀ ਬਕਵਾਸ ਕਰ ਕਿੱਦਾਂ ਲੈਂਦੇ, ਤੁਹਾਡਾ ਹੌਸਲਾ ਕਿਵੇਂ ਪੈਂਦਾ ਫੌਜ ਖਿਲਾਫ ਬੋਲਣ ਦਾ, ਉਹ ਵੀ ਉਸ ਸਮੇਂ ਜਦੋਂ ਸਾਰਾ ਦੇਸ਼ ਇਕਜੁੱਟ ਹੈ। ਇਸ ਮਾਮਲੇ ਵਿੱਚ ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਫਰਜ਼ ਤਾਂ ਮੱਧ ਪ੍ਰਦੇਸ਼ ਸਰਕਾਰ ਦਾ ਹੀ ਬਣਦਾ ਸੀ ਐਫ ਆਈ ਆਰ ਕਰਨ ਦਾ। ਜੇ ਐਫ ਆਈ ਆਰ ਨਹੀਂ ਵੀ ਕਰਨੀ ਸੀ ਤਾਂ ਘੱਟੋ ਘੱਟ ਵਿਜੇ ਸ਼ਾਹ ਨੂੰ ਕੈਬਨਿਟ ਤੋਂ ਬਾਹਰ ਕਰ ਦਿੰਦੇ ਜਾਂ ਪਾਰਟੀ ਤੋਂ ਹੀ ਬਾਹਰ ਕਰ ਦਿੰਦੇ, ਪਰੰਤੂ ਮੱਧ ਪ੍ਰਦੇਸ਼ ਸਰਕਾਰ ਵੱਲੋਂ, ਬੀਜੇਪੀ ਸਰਕਾਰ ਵੱਲੋਂ ਲਗਾਤਾਰ ਆਪਣੇ ਮੰਤਰੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ। ਦੂਜੇ ਪਾਸੇ ਪ੍ਰਧਾਨ ਮੰਤਰੀ ਸਾਹਿਬ ਭਾਰਤ ਦੀ ਬਹਾਦਰ ਸੈਨਾ ਦੇ ਚਰਚੇ ਤਾਂ ਬਹੁਤ ਕਰਦੇ ਆ, ਫੌਜੀ ਟੋਪੀ ਲੈ ਕੇ, ਫੌਜੀ ਵਰਦੀ ਪਾ ਕੇ ਤੇ ਫੌਜੀਆਂ ਨਾਲ ਫੋਟੋਆਂ ਖਿਚਵਾ ਕੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਫੌਜੀਆਂ ਦਾ ਗੁਣਗਾਨ ਤਾਂ ਬਹੁਤ ਕੀਤਾ ਜਾਂਦਾ, ਪਰੰਤੂ ਜਦੋਂ ਉਹਨਾਂ ਦੇ ਇੱਕ ਮੰਤਰੀ ਵੱਲੋਂ ਫੌਜ ਦਾ ਅਪਮਾਨ ਕੀਤਾ ਗਿਆ ਤਾਂ ਪ੍ਰਧਾਨ ਮੰਤਰੀ ਸਾਹਿਬ ਚੁੱਪ ਕਿਉਂ ਹੈ? ਕੀ ਇਹ ਗੁਣਗਾਨ ਸਿਰਫ ਵਿਖਾਵੇ ਲਈ ਹੀ ਕੀਤਾ ਜਾਂਦਾ? ਸੁਪਰੀਮ ਕੋਰਟ ਵੱਲੋਂ ਇਸ ਮਾਮਲੇ ਦੀ ਸੁਣਵਾਈ ਉੱਨੀ ਮਈ ਨੂੰ ਕੀਤੀ ਗਈ ਸੀ ਤੇ ਅਗਲੀ ਸੁਣਵਾਈ ਅਠਾਈ ਮਈ ਨੂੰ ਹੋਵੇਗੀ। ਹੁਣ ਦੇਖਿਆ ਜਾਵੇਗਾ ਕਿ ਅਠਾਈ ਮਈ ਨੂੰ ਸੁਪਰੀਮ ਕੋਰਟ ਇਸ ਮਾਮਲੇ ਵਿੱਚ ਕੀ ਫੈਸਲਾ ਸੁਣਾਉਂਦੀ ਹੈ। ਇਹ ਵੀ ਦੇਖਿਆ ਜਾਵੇਗਾ ਕਿ ਭਾਜਪਾ ਸੁਪਰੀਮ ਕੋਰਟ 'ਤੇ ਦਬਾਅ ਬਣਾ ਕੇ ਆਪਣੇ ਮੰਤਰੀ ਨੂੰ ਬਚਾਉਣ ਵਿੱਚ ਸਫਲ ਹੁੰਦੀ ਹੈ ਜਾਂ ਨਹੀਂ। ਧੰਨਵਾਦ।